ਪਰ ਹਰੀ ਸਿੰਘ ਦੀ ਜ਼ਿੰਦਗੀ 'ਚ ਤਬਦੀਲੀ ਅਜੇ ਆਉਣੀ ਸੀ। ਥੋੜੇ ਦਿਨ ਲੰਘੇ, ਸ਼ੇਰੇ ਪੰਜਾਬ ਸ਼ਿਕਾਰ ਕਰਨ ਵਾਸਤੇ ਗਿਆ ਤੇ ਉਹਦਾ ਬਾਡੀਗਾਰਡ ਹਰੀ ਸਿੰਘ ਅੱਗੇ ਅੱਗੇ ਜਾਵੇ। ਇੰਨੇ ਚਿਰ ਨੂੰ ਜੰਗਲ ਵਿੱਚੋਂ ਇੱਕ ਸ਼ੇਰ ਨਿਕਲ ਕੇ ਹਮਲਾ ਕਰਨ ਲੱਗਾ। ਦੂਰ ਖਲੋਤੇ ਸ਼ੇਰੇ ਪੰਜਾਬ ਨੇ ਆਵਾਜ਼ ਮਾਰ ਕੇ ਆਖਿਆ, ਹਰੀ ਸਿਆਂ ਬਚ। ਜਿੰਨੇ ਚਿਰ ਨੂੰ ਸ਼ੇਰੇ ਪੰਜਾਬ ਘੋੜਾ ਭਜਾ ਕੇ ਨੇੜੇ ਗਿਆ, ਹਰੀ ਸਿੰਘ ਉਸ ਸ਼ੇਰ ਨੂੰ ਜਬਾੜਿਆਂ ਤੋਂ ਪਾੜ ਕੇ ਅਧਮੋਇਆ ਕਰਕੇ ਤੇ ਉਹਦੇ ਸਿਰ ਤੇ ਪੈਰ ਰੱਖ ਕੇ ਖਲੋਤਾ ਸੀ। ਸ਼ੇਰੇ ਪੰਜਾਬ ਇੰਨਾ ਖੁਸ਼ ਹੋਇਆ, ਇੰਨਾ ਖੁਸ਼ ਹੋਇਆ, ਮੁੰਡੇ ਦੇ ਮੋਢੇ ਤੇ ਹੱਥ ਰੱਖ ਕੇ ਕਹਿੰਦਾ, ਵਾਹ ਹਰੀ ਸਿਆਂ, ਆਹ ਤੇ ਰਾਜੇ ਨਲ ਵਾਲੀ ਕਰਕੇ ਵਿਖਾਈ ਊ। ਰਾਜਾ ਨਲ ਉਹ ਬੰਦਾ ਹੋਇਆ ਜਿਹੜਾ ਹੱਥਾਂ ਨਾਲ ਸ਼ੇਰ ਪਾੜ ਦਿੰਦਾ ਸੀ। ਹਰੀ ਸਿਆਂ, ਤੂੰ ਤੇ ਰਾਜੇ ਨਲ ਵਾਲੀ ਕੀਤੀ ਆ। ਉਹ ਨਲ ਸ਼ਬਦ ਇੰਨਾ ਪੱਕਾ ਹੋ ਗਿਆ ਕਿ ਹਰੀ ਸਿੰਘ ਰਾਜੇ ਨਲ ਤੋਂ ਨਲਵਾ ਬਣਿਆ ਤੇ ਵਿਗੜਦਾ ਵਿਗੜਦਾ ਅੱਜ ਦੀ ਡੇਟ ਅੰਦਰ ਉਹ ਸਰਦਾਰ ਹਰੀ ਸਿੰਘ ਨਲੂਆ ਬਣ ਜਾਂਦਾ ਹੈ।